ਗੁਜਰਾਤ, ਮਰਾਠਾ, ਦਰਾਵੜ, ਉਤਕਲ ਬੰਗਾ, ਹਿਮਾਚਲ, ਯਮੁਨਾ, ਗੰਗਾ, ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਂਗੇ, ਗਾਏ ਸਭ ਜੈ ਗਾਥਾ। ਜਨ ਗਨ ਮੰਗਲ ਦਾਇਕ ਜੈ, ਭਾਰਤ ਭਾਗ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ। ਜੈ ਹਿੰਦ, ਜੈ ਹਿੰਦ, ਜੈ ਭਾਰਤ। ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗਣਤੰਤਰਤਾ ਦਿਵਸ ਦੇ ਮੌਕੇ ਤੇ ਲਾਇਨਸ ਕਲੱਬ ਲੁਧਿਆਣਾ ਪਵਿੱਤਰ ਵੱਲੋਂ ਰਾਇਲ ਹੋਮਿਓ ਫਾਰਮੇਸੀ ਵਿਖੇ ਅੱਜ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਲਾਇਨਸ ਕਲੱਬ ਵੱਲੋਂ ਫ੍ਰੀ ਸ਼ੂਗਰ ਚੈੱਕਅਪ ਕੀਤੀ ਜਾ ਰਹੀ ਹੈ ਤੇ ਨਾਲ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ। ਤਜਰਬੇਕਾਰ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਨੇ, ਉਹ ਮਰੀਜ਼ਾਂ ਦਾ ਫ੍ਰੀ ਚੈੱਕਅਪ ਕਰ ਰਹੇ ਨੇ, ਨਾਲ ਸ਼ੂਗਰ ਚੈੱਕਅਪ ਕੀਤਾ ਜਾ ਰਿਹਾ ਹੈ, ਹੋਮੋਪੈਥਿਕ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ, ਅੱਖਾਂ ਦੀ ਦਵਾਈ ਫ੍ਰੀ ਵੰਡੀ ਜਾ ਰਹੀ ਹੈ। ਸਾਰੀ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਹੈ ਅਤੇ ਦਵਾਈਆਂ ਦਿੱਤੀਆਂ ਜਾ ਰਹੀਆਂ। ਅੱਜ ਗਣਤੰਤਰਤਾ ਦਿਵਸ ਦੇ ਮੌਕੇ ਤੇ ਮੈਂ ਸਮੂਹ ਭਾਰਤ ਨਿਵਾਸੀਆਂ ਨੂੰ ਆਪਣੇ ਵੱਲੋਂ ਅਤੇ ਲਾਇਨਸ ਕਲੱਬ ਲੁਧਿਆਣਾ ਪਵਿੱਤਰ ਵੱਲੋਂ ਅਤੇ ਹੋਰ ਸਾਰੇ ਆਪਣੇ ਸਮੂਹ ਮੈਂਬਰਾਂ ਵੱਲੋਂ ਵਧਾਈਆਂ ਦਿੰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਅਸੀਂ ਦੇਸ਼ ਦੀ ਉੱਨਤੀ ਦੇ ਲਈ ਤੇ ਮਨੁੱਖਤਾ ਦੀ ਸੇਵਾ ਦੇ ਲਈ ਏਦਾਂ ਹੀ ਤਤਪਰ ਰਹਾਂਗੇ ਤੇ ਏਦਾਂ ਹੀ ਸੇਵਾ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।
ਮੈਂ lion doctor Jasbir Singh Bawa, committee chairperson, diabetes awareness। ਅੱਜ ਰਿਪਬਲਿਕ ਡੇ ਦੇ ਮੌਕੇ ਤੇ ਇੱਥੇ ਲਾਇਨਸ ਕਲੱਬ ਲੁਧਿਆਣਾ ਪਵਿੱਤਰ ਤੇ ਸਾਡੇ ਮੈਂਬਰ ਲਾਇਨ ਕਨਵਰਜੀਤ ਸਿੰਘ ਕਾਲੜਾ ਜੀ ਦੇ ਰਾਇਲ ਹੋਮਿਓ ਫਾਰਮੇਸੀ ਗਿੱਲ ਰੋਡ ਤੇ ਅਸੀਂ ਜਿਹੜਾ ਦਾ ਸੈਲੀਬ੍ਰੇਸ਼ਨ ਕਰ ਰਹੇ ਹਾਂ, ਤੇ ਉਹਦੇ ਵਕਤ ਤੇ ਅਸੀਂ ਮੈਡੀਕਲ ਕੈਂਪ ਜਿਹੜਾ ਹੋਮਿਓਪੈਥੀ ਦਾ ਤੇ ਬਲੱਡ ਸ਼ੂਗਰ ਚੈੱਕਅਪ ਦਾ ਅਸੀਂ ਕੀਤਾ ਜਾ ਰਿਹਾ, ਤੇ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਰਿਪਬਲਿਕ ਡੇ ਦੀਆਂ ਲੱਖ ਲੱਖ ਵਧਾਈਆਂ।
ਤੋ ਅੱਜ ਰਿਪਬਲਿਕ ਡੇ ਹੈ ਔਰ ਉਸ ਦੇ ਬੇਸ ਤੇ ਅੱਜ ਰਾਇਲ ਹੋਮਿਓ ਫਾਰਮੇਸੀ ਵੱਲੋਂ ਹੋਮਿਓਪੈਥਿਕ ਦੀ ਮੈਡੀਸਿਨ ਦਾ ਫ੍ਰੀ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਡਾਕਟਰਸ ਅਵੇਲੇਬਲ ਕਰਾਏ ਗਏ ਨੇ, ਜਿਹਦੇ ਵਿੱਚ ਡਾਕਟਰ ਮਾਲਾ ਜੀ ਨੇ, ਮੈਂ ਡਾਕਟਰ ਸੰਜੀਵ ਢੀਂਗਰਾ। ਜੋ ਪੇਸ਼ੈਂਟਸ ਆਉਣਗੇ, ਉਹਨਾਂ ਸਭ ਨੂੰ ਮੈਡੀਸਿਨ ਦੇਣੀ ਹੈ, ਪਰ ਉਹਦੇ 'ਚ ਕੰਡੀਸ਼ਨ ਸਾਨੂੰ ਇਹ ਲਗਾ ਦਿੱਤੀ ਗਈ ਹੈ ਕਿ ਅਸੀਂ ਇਹ ਨਹੀਂ ਦੇਖਣਾ ਕਿ ਦਵਾਈ ਮਹਿੰਗੀ ਹੈ ਕਿ ਸਸਤੀ ਹੈ, ਅਸੀਂ ਮਹਿੰਗੀ ਤੋਂ ਮਹਿੰਗੀ ਦਵਾਈ ਪੇਸ਼ੈਂਟ ਨੂੰ ਫ੍ਰੀ ਦੇਣੀ।
ਇਹ ਇੱਕ ਬੜਾ ਵੱਡਾ ਪਲੱਸ ਪੁਆਇੰਟ ਆ ਅੱਜ ਦੇ ਦਿਨ ਦਾ, ਵੀ ਜਿਹਦੇ ਵਿੱਚ ਅਸੀਂ ਪੇਸ਼ੈਂਟ ਨੂੰ ਅਗਰ ਤਿੰਨ ਦਵਾਈਆਂ ਦੀ ਲੋੜ ਹੈ ਤਾਂ ਤਿੰਨ ਦੇਣੀ ਹੈ, ਚਾਰ ਹੈ ਤਾਂ ਚਾਰ ਦੇਣੀ ਹੈ। ਇਸ ਤਰ੍ਹਾਂ ਨਹੀਂ ਹੈ ਕਿ ਫਾਰਮੈਲਿਟੀ ਕਰਨੀ ਹੈ ਵੀ ਆਪਾਂ ਇੱਕ ਹੀ ਦਵਾਈ ਦੇਣੀ ਹੈ, ਇਦਾਂ ਦੀ ਕੋਈ ਫਾਰਮੈਲਿਟੀ ਨਹੀਂ ਹੈ।
ਪਰ ਕਈ ਕੈਂਪ ਲਗਾਉਂਦੇ ਆ ਕਿ ਸਿਰਫ ਅ, ਪਰਚੀਆਂ ਕੱਢਦੇ ਆ, ਕਹਿੰਦੇ ਕਿ ਹਸਪੀਟਲ ਦਵਾਈ ਲੈ ਲਓ ਜਾਂ ਏਦਾਂ ਲੈ ਲਓ, ਏਦਾਂ ਦਾ ਕੋਈ ਚੱਕਰ ਨਹੀਂ?
ਸਾਰਾ ਕੁਝ ਸਾਰਾ ਕੁਝ ਹੀ, ਜੋ ਵੀ ਮੈਡੀਸਨ, ਜਿੰਨੀ ਵੀ ਤਰ੍ਹਾਂ ਦੀ ਮੈਡੀਸਨ ਦਿੱਤੀ ਜਾਏਗੀ, ਉਹ ਸਾਰੀ ਸਾਰੀ ਰਾਇਲ ਹੋਮਿਓ ਫਾਰਮੇਸੀ ਵੱਲੋਂ ਫ੍ਰੀ ਆਫ ਕੋਸਟ ਦਿੱਤੀ ਜਾਏਗੀ।
ਠੀਕ ਹੈ।
ਉਸ ਦਾ ਬੈਨੀਫਿਟ ਤਾਂ ਕਿ ਪੇਸ਼ੈਂਟ ਨੂੰ ਪੂਰਾ ਮਿਲੇ, ਔਰ ਇੱਕ ਦਿਨ ਦੀ ਦਵਾਈ ਨਹੀਂ ਮਿਲੇਗੀ, ਪੂਰੇ ਇੱਕ ਹਫ਼ਤੇ ਦੀ ਦਵਾਈ ਫ੍ਰੀ ਆਫ ਕੋਸਟ ਦਿੱਤੀ ਜਾ ਰਹੀ ਹੈ। ਉਸ ਦੇ ਨਾਲ ਪੇਸ਼ੈਂਟ ਠੀਕ ਹੋ ਕੇ ਆਉਂਦਾ ਹੈ।
ਅੱਜ ਦੇ ਦਿਨ ਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਅੱਜ ਦੇ ਦਿਨ ਦੇ ਵਿੱਚ ਮੈਂ ਮੈਸੇਜ ਇਹੀ ਦੇਣਾ ਚਾਹੁੰਦਾ, ਦੇਖੋ, ਅੱਜ ਰਿਪਬਲਿਕ ਡੇ ਹੈ ਤਾਂ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਸਮਝ ਹੈ ਕਿ ਰਿਪਬਲਿਕ ਡੇ ਤੇ ਸਾਡਾ ਇੱਕ ਕਾਨੂੰਨ ਜਿਹੜਾ ਸੀ ਸਾਡੇ ਲਈ ਬਣਿਆ, ਜਿਸ ਦਾ ਅਸੀਂ ਸਾਰਿਆਂ ਨੇ ਅੱਜ ਤੱਕ ਬੈਨੀਫਿਟ ਲਿਆ ਹੈ। ਔਰ ਅੱਗੇ ਵੀ ਸਾਨੂੰ ਇਸ ਕਾਨੂੰਨ ਦਾ ਬੈਨੀਫਿਟ ਪ੍ਰੋਪਰ ਮਿਲਦਾ ਰਹੇ ਤਾਂ ਉਹਦੇ ਲਈ ਸਾਨੂੰ ਕਾਨੂੰਨ ਦਾ ਪਾਲਣ ਵੀ ਕਰਨਾ ਚਾਹੀਦਾ। ਸਾਨੂੰ ਇਸ ਚੀਜ਼ ਨੂੰ ਸਮਝਦੇ ਹੋਏ ਅੱਗੇ ਚੱਲਣਾ ਚਾਹੀਦਾ ਹੈ ਤਾਂ ਕਿ ਉਸ ਦਾ ਬੈਨੀਫਿਟ ਸਾਰੇ ਲੋਕਾਂ ਨੂੰ ਮਿਲੇ। ਕੋਈ ਫਾਰਮੈਲਿਟੀ ਨਹੀਂ ਕਰਨੀ ਚਾਹੀਦੀ ਕਿ ਆਪਾਂ ਪਰਸਨਲ ਲਈ ਉਹਦੇ ਲਈ ਫਾਰਮੈਲਿਟੀ ਕਰਤੀ ਨਾ ਤੇ ਰੂਲ ਹੈ ਤਾਂ ਰੂਲ ਹੈ, ਰੂਲ ਸਾਰਿਆਂ ਲਈ ਹੈ। ਡਾਕਟਰ ਲਈ ਵੀ ਸੇਮ ਰੂਲ ਹੈ, ਜਨਤਾ ਲਈ ਵੀ ਸੇਮ ਰੂਲ ਹੈ, ਤਾਂ ਰੂਲ ਸਾਰੇ ਸੇਮ ਹੋਣੇ ਚਾਹੀਦੇ ਸਨ।
मैं बस इतना कहना चाहूँगी कि आज रिपब्लिक डे है, सब देशवासियों की हमें सेवा करनी चाहिए। आज ही नहीं, हमेशा करनी चाहिए। जो भी अपनी मुश्किलें लेकर आते हैं, जो भी जैसे भी, हमें अपनी हर पूरी कोशिश करनी चाहिए।
इनके साथ जुड़ के आपको कैसा लग रहा है?
मुझे बहुत अच्छा लग रहा है इनसे जुड़ के, मैं लोगों की सेवा कर पा रही हूँ। ऐसी ही सेवा करनी चाहिए सबको।
ਸਰਦਾਰ ਕੁਲਵੰਤ ਸਿੰਘ ਜੀ ਸਿੱਧੂ ਸਾਹਿਬ, ਹਲਕਾ ਆਤਮਨਗਰ, ਉਹਨਾਂ ਦੇ ਨਾਲ ਪਰਮਪਾਲ ਬਾਵਾ ਜੀ, chairman Ludhiana excise and taxation, ਨਾਲ ਮਨਪ੍ਰੀਤ ਜੀ, ਚੇਅਰਮੈਨ ਆਤਮਨਗਰ, ਔਰ ਸਾਰੀ ਨਾਲ ਲੀਡਰਸ਼ਿਪ, ਯੁਵਰਾਜ ਜੀ, ਨਾਲ ਜਿਹੜੇ ਕਮਿਸ਼ਨ ਦੇ ਮੈਂਬਰ ਆ ਉਹ ਸਾਰੇ ਹਾਜ਼ਰ ਆ, ਸਤਵੀਰ ਜੀ, ਐਚ ਐਸ ਭਾਟੀਆ ਜੀ, ਸਰਦਾਰ।
ਹੁਣ ਤੁਹਾਡੇ ਸਾਹਮਣੇ ਪੇਸ਼ ਨੇ ਆਤਮਨਗਰ ਹਲਕੇ ਦੇ ਮਾਨ
ਭਾਰਤ ਮਾਤਾ ਕੀ। ਇਹਨਾਂ ਦਾ ਇਸ ਉਪਰਾਲੇ ਦੀ ਜਿਹੜੀ ਹੈ ਮੈਂ ਸ਼ਲਾਘਾ ਕਰਦਾ ਤੇ ਡਾਕਟਰ ਆਤਮਜੀਤ ਦੇ ਬਾਰੇ ਕੀ ਕਹਾਂ, ਮੇਰੇ ਹਲਕੇ ਦੇ ਸ਼ਾਨ ਨੇ। ਹਮੇਸ਼ਾ ਇਹ ਸਮਾਜ ਸੇਵੀ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਂਦੇ ਨੇ।